ਹੁਣ ਹੁਸ਼ਿਆਰਪੁਰ ਵਾਲਿਓ ਐਤਕੀਂ ਕਮਾਲ ਕਰਦੇ, ਤੁਹਾਡੇ ਵਰਕਰਾਂ ਸੱਦਿਆ, ਪਰ ਮੈਂ ਤੁਹਾਨੂੰ ਇੱਕ ਦੱਸਾਂ, ਮੈਨੂੰ ਮਾਣ ਅਕਾਲੀ ਵਰਕਰਾਂ ਤੇ, ਆਪਣੇ ਵਰਗੇ ਵਰਕਰ ਕਿਸੇ ਕੋਲ ਨਹੀਂ। ਪਰ ਆਪਣੇ ਵਰਕਰਾਂ ਦੀ ਬਿਮਾਰੀ ਵੀ ਹੈ। ਜੇ ਗੱਡੀ ਉਹਨਾਂ ਦੀ ਸਟਾਰਟ ਹੋ ਜਾਏ ਤਾਂ ਫਿਰ ਤਾਂ ਹਨੇਰੀ ਲਿਆ ਦਿੰਦੇ ਆ, ਜੇ ਸਟਾਰਟ ਨਾ ਕਰੇ ਤਾਂ ਫਿਰ ਬੈਰੀਅਰ ਵੀ ਲਾ ਦਿੰਦੇ ਆ। ਇੱਥੇ ਕਾਂਗਰਸ ਨਹੀਂ ਜਿੱਤੀ, ਝਾੜੂ ਨਹੀਂ ਜਿੱਤੀ। ਜਦੋਂ ਆਪਣੇ ਵਰਕਰ ਫੈਸਲਾ ਕਰਨਾ ਹੈ ਕਿ ਅਕਾਲੀ ਸਰਕਾਰ ਲਿਆਉਣੀ ਆ, ਉਹ ਲਿਆਉਂਦੇ ਆ। ਜਦੋਂ ਫੈਸਲੇ ਕਰਨੇ ਨੇ ਐਤਕੀਂ ਰਾਮ ਲਿਆਉਣਾ ਇਹਨਾਂ ਨੂੰ, ਨਹੀਂ ਲਿਆਉਣਾ, ਆਪਣੇ ਵਰਕਰ ਫੈਸਲਾ ਕਰਦੇ ਆ। ਤੇ ਮੈਨੂੰ ਇੱਕ ਦੱਸ ਰਿਹਾ ਸੀ, ਕਹਿੰਦੇ ਜੀ ਇਲੈਕਸ਼ਨ ਕਮਿਸ਼ਨ ਨੇ ਤਰੀਕ ਬੜੀ ਚੁਣੀ ਹੈ ਪਹਿਲੀ ਨੂੰ। ਮੈਂ ਕਿਹਾ ਕਿਉਂ? ਕਹਿੰਦਾ ਗਰਮੀ ਇੰਨੀ ਹੈ, ਜਿਹੜਾ ਇਕੱਲੇ ਅਕਾਲੀ ਵਰਕਰ ਝੱਲ ਸਕਦੇ, ਕਾਂਗਰਸੀ ਤੇ ਦੂਜੇ ਨਹੀਂ ਝੱਲ ਸਕਦੇ, ਉਹ ਤਾਂ ਸਾਰੇ ਏਸੀਆਂ। ਤੁਸੀਂ ਦੇਖਿਓ ਨਾ, ਤਿੰਨ ਮਹੀਨੇ ਹੋ ਗਏ, ਮੈਨੂੰ ਤਾਂ ਨਿਕਲੇ ਗਰਮੀ ਨੂੰ, ਇਹਨਾਂ ਦਾ ਨਿਕਲੇ। ਆਹ ਤਾਂ ਸਾਰੇ ਏਸੀ ਛੱਡ ਕੇ ਸੁੱਤੇ ਪਏ ਆ, ਇਹਨਾਂ ਨੂੰ ਕੋਈ ਫਿਕਰ ਨਹੀਂ, ਪੰਜਾਬ ਜਿਉਂਦਾ ਮਰਦਾ ਨਹੀਂ, ਕੋਈ ਫਿਕਰ ਨਹੀਂ। ਇਸ ਕਰਕੇ ਆਪਣਾ ਪੰਜਾਬ ਹੈ, ਆਪਣੀ ਪਾਰਟੀ ਹੈ, ਇਕੱਲੇ ਲੜ ਰਹੇ ਹੈ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹੈ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿਹੋ ਜਿਹਾ ਮਾਹੌਲ ਹੈ। ਆ ਭਗਵੰਤ ਮਾਨ ਨੂੰ ਦੇਖੋ, ਹਰ ਹਰ ਸ਼ਹਿਰ ਜਾ ਕੇ ਭਜਾਉਂਦੇ ਲੋਕੀ। ਤੁਸੀਂ ਹੈਰਾਨ ਹੈ ਵੀ ਚੀਫ ਮਿਨਿਸਟਰ ਬਣਾਇਆ ਹੈ। ਮਲੋਟ ਮੰਡੀ ਆਇਆ, ਪਹਿਲੇ ਮੰਡੀ ਕੱਦੂ ਲਾ ਸਾਰੇ ਬੰਦ ਕਰੋ।
ਪੰਜਾਬ ਲੁੱਟਿਆ ਜਾ ਰਿਹਾ ਹੈ। ਤੁਹਾਡੀ ਚੁਣੀ ਹੋਈ ਸਰਕਾਰ, ਜਿਹੜੀ ਬਦਲਾਅ ਦੀ ਸਰਕਾਰ ਸੀ, ਉਹ ਸਰਕਾਰ ਨੇ ਦੋ ਸਾਲਾਂ ਦੇ ਅੰਦਰ ਜੋ ਪੰਜਾਬ ਦੀ ਬਰਬਾਦੀ ਕੀਤੀ ਹੈ, ਜੋ ਪੰਜਾਬ ਦਾ ਪੈਸਾ ਦਿੱਲੀ ਨੂੰ ਲੁਟਾਇਆ, ਜੋ ਕੇਜਰੀਵਾਲ ਨੂੰ ਪ੍ਰਮੋਟ ਕਰਨ ਵਾਸਤੇ ਫੜੀ ਲੋਕ ਪੰਜਾਬ ਫਿਲਮ ਜਹਾਜ਼ ਲੈ ਕੇ ਹਿੰਦੁਸਤਾਨ ਦੇ ਵੱਖ ਵੱਖ ਸ਼ਹਿਰਾਂ ਦੇ ਵਿੱਚ ਮਾਰਦਾ ਸੀ, ਔਰ ਫਿਰ ਉਹਦੇ ਨਾਲ ਅੱਜ ਪੰਜਾਬ ਦੀ ਹਾਲਤ
ਦੁਕਾਨਾਂ ਹੀ ਖਾਲੀ ਕਰਤੀਆਂ ਤੁਸੀਂ, ਕੱਦੂ ਲਾਤਾ ਤੇ ਫਿਰ ਉਹਨਾਂ ਬਾਹਰ ਕੌਣ ਕਰੀ ਪਾਈ ਇਹਨਾਂ ਨੂੰ ਪਤਾ ਲੱਗਦਾ ਕਿੰਨਾ ਸੋ ਸਾਰਿਆਂ ਨੂੰ ਬੇਨਤੀ ਕਰਦਾ ਦੋਨਾਂ ਦੀ ਇਸ ਗੱਲ ਮੈਂ ਲਿਖਣੀ ਹੈ ਚਾਰ ਤਰੀਕ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਬਹੁਤ ਵੱਡੀ ਇੱਕ ਵਿਸ਼ਾਲ ਵਰਕਰ ਮਿਲਣੀ ਰੱਖੀ, ਜਿਹੜੀ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਈ, ਜਿਹਦੇ ਵਿੱਚ ਮੁਕੇਰੀਆਂ ਹਲਕੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਅੱਜ ਇੱਥੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕੈਂਡੀਡੇਟ ਸਰਦਾਰ ਸੋਹਣ ਸਿੰਘ ਠੰਡਲ, ਉਹਨਾਂ ਦੇ ਹੱਥ ਮਜ਼ਬੂਤ ਕੀਤੇ। ਉਹਨਾਂ ਦੇ ਹੱਕ 'ਚ ਅੱਜ ਇੱਕ ਨਾਅਰਾ ਮਾਰਿਆ ਬੁਲੰਦ ਕਰਕੇ ਅਤੇ ਹਲਕੇ ਦੇ ਵਰਕਰਾਂ 'ਚ ਉਤਸ਼ਾਹ ਭਰਿਆ। ਤੇ ਅੱਜ ਦੀ ਰੈਲੀ ਤੋਂ ਬਾਅਦ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਸਾਡੇ ਵਰਕਰ ਆ, ਉਹ ਹੋਰ ਮਿਹਨਤ ਕਰਕੇ ਇਸ ਹਲਕੇ ਤੋਂ ਸਰਦਾਰ ਸੋਹਣ ਸਿੰਘ ਠੰਡਲ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸਾਡੇ ਹਲਕੇ 'ਚ ਇੱਥੇ ਲਗਾਤਾਰ ਜੁਆਇਨਿੰਗਾਂ ਦਾ ਦੌਰ ਜਾਰੀ ਆ। ਇਸ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਮੇਰੇ ਹਲਕੇ ਦੇ ਸਰਪੰਚ ਬਲਜਿੰਦਰ ਸਿੰਘ ਬਿੰਦੀ ਜੀ, ਤੱਕ ਆਪਣੇ ਬਹੁਤ ਜਾਧਪੁਰ ਤੋਂ ਸਰਪੰਚ ਪੰਮਾ ਜੀ, ਉਹਨਾਂ ਦੇ ਨਾਲ ਸਮੁੱਚੀ ਪੰਚਾਇਤ, ਹੋਰ ਵੱਖ-ਵੱਖ ਪਿੰਡਾਂ 'ਚੋਂ ਦੁੱਗਰੀਆਂ ਤੋਂ ਸਰਦਾਰ ਸੇਵਾ ਸਿੰਘ ਜੀ, ਹੋਰ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਜੁਆਇਨ ਕੀਤੀ ਆ। ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦਾ ਤੇ ਉਹਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਵੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਨੀ ਸੌ ਪਚਵੰਜਾ ਵਿੱਚ ਦੇਸ਼ ਆਜ਼ਾਦ ਹੋਇਆ, ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣੇ, ਗੁਲਜ਼ਾਰੀ ਲਾਲ ਨੰਦਾ ਨੂੰ ਬਣਾਇਆ ਉਹਨਾਂ ਨੇ, ਤੇ ਇੱਕ ਦਸਤਖਤ ਨਾਲ ਅੱਧਾ ਪਾਣੀ, ਜਿੰਨਾ ਪੰਜਾਬ ਦੇ ਦਰਿਆਵਾਂ ਦਾ ਪਾਣੀ ਹੈ, ਅੱਧਾ ਰਾਜਸਥਾਨ ਨੂੰ ਦਿੱਤਾ, ਅੱਧਾ, ਕਿਉਂਕਿ ਉੱਥੇ ਇਲੈਕਸ਼ਨ ਜਿੱਤਣੇ ਸੀ। ਜੇ ਉਹ ਪਾਣੀ ਨਾ ਜਾਂਦਾ ਤੇ ਅੱਜ ਆਪਾਂ ਨੂੰ ਟਿਊਬਵੈੱਲਾਂ ਦੀ ਲੋੜ ਨਹੀਂ ਸੀ। ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਜਿਹੜਾ ਅੱਧਾ ਬਚਿਆ ਸੀ ਉਹਦਾ ਅੱਧਾ ਦਿੱਤਾ ਹਰਿਆਣੇ ਨੂੰ। ਆ ਤਾਂ ਅਕਾਲੀ ਦਲ ਨੇ ਬਚਾ ਲਿਆ ਮੋਰਚੇ ਲਾ ਕੇ, ਨਹੀਂ ਤਾਂ ਤੁਹਾਡੇ ਕੋਲ ਕੁਝ ਰਹਿਣਾ ਹੀ ਨਹੀਂ ਸੀ। ਹੁਣ ਵੀ ਦੇਖ ਲਓ ਤੁਸੀਂ, ਦੇਸ਼ ਵਿੱਚ ਕੋਈ ਵੀ ਇੰਡਸਟਰੀ ਆਉਂਦੀ ਹੈ, ਕੋਈ ਇਨਵੈਸਟਰ ਆਉਂਦਾ, ਬੀਜੇਪੀ ਦਾ ਸੈਂਟਰ ਰਾਜ ਹੈ, ਸਾਰਿਆਂ ਨੂੰ ਗੁਜਰਾਤ ਭੇਜਦੇ, ਪੰਜਾਬ ਤੱਕ ਕਿਸ ਨੇ ਭੇਜਿਆ? ਜੇ ਪੰਜਾਬ ਦੀ ਕਿਸੇ ਨੇ ਲੜਾਈ ਲੜੀ ਹੈ, ਪੰਜਾਬ ਨੂੰ ਡਿਵੈਲਪ ਕੀਤਾ ਹੈ, ਤੇ ਕੱਲੀ ਅਕਾਲੀ ਦਲ ਨੇ ਕੀਤਾ ਹੈ। ਤੁਸੀਂ ਐਂ ਕਰੋ, ਪਿਛਲੇ ਪੰਜਾਹ ਸਾਲ ਦਾ
ਸਾਨੂੰ ਬਾਰ-ਬਾਰ ਧਮਕਾਇਆ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਦੀ, ਬਾਦਲ ਸਾਹਿਬ ਦੀ ਫੌਜ ਦੇ ਉੱਤੇ ਮੈਂ ਕੁਝ ਲਾਈਨਾਂ।
ਸਾਹਮਣੇ ਵਾਲਾ ਅਕਾਲੀ ਦਲ ਹੀ ਹੈ। ਅਕਾਲੀ ਦਲ ਤਕੜਾ ਤਾਂ ਸਾਰੇ ਤਕੜੇ। ਅਸੀਂ ਤੁਹਾਡੀ ਢਾਲ ਹੈ, ਤੁਹਾਡੀ ਫੌਜ ਹੈ। ਤੁਸੀਂ ਕਮਜ਼ੋਰ ਕਰਤਾ ਅਕਾਲੀ ਦਲ।
ਜੁਝਾਰੂ ਸਾਡੇ ਜਿਹੜਾ ਇਲਾਕੇ ਦੀ ਸ਼ਾਨ, ਸਾਡੇ ਲੀਡਰ ਸਾਹਿਬਾਨ ਸਰਬਜੋਤ ਸਾਬੀ ਜੀ, ਸਾਡੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਔਰ ਮੰਚ ਤੇ ਵਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਔਰ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਮੇਰੇ ਬਜ਼ੁਰਗ, ਮਾਤਾਵਾਂ, ਨੌਜਵਾਨ ਸਾਥੀਓ, ਤੁਹਾਨੂੰ ਪਤਾ ਹੈ।